ਦੇਖੋ, ਮੈਨੂੰ ਵੀਡੀਓ ਦਫ਼ਤਰ ਤੋਂ ਕਾਲ ਗਈ ਸੀਗੀ ਮੇਰੇ ਸੈਕਟਰੀ ਸਾਹਿਬ ਦੀ। ਮੈਂ ਉਸ ਵੇਲੇ ਮਹਾਰਾਸ਼ਟਰ ਗਈ ਹੋਈ ਸੀ ਪੰਜਾਬ ਸਰਕਾਰ ਵੱਲੋਂ ਭੇਜੀ ਹੋਈ ਟ੍ਰੇਨਿੰਗ 'ਤੇ, ਅਤੇ ਮੈਨੂੰ ਮੈਮ ਦਾ ਫੋਨ ਆਇਆ ਸੀ ਕਿ ਸਰਪੰਚ ਸਾਹਿਬ, ਜਿਹੜਾ ਤੁਹਾਡਾ ਉਹ ਪੰਚਾਇਤੀ ਕਬਜ਼ੇ ਦਾ ਹੈਗਾ ਗਾ ਸਾਡੇ ਕੋਲ ਮਾਮਲਾ, ਅਤੇ ਉਹਦੇ ਉੱਤੇ ਵੀ ਤ- ਕੰਮ ਚੱਲ ਰਿਹਾ ਆ। ਮੈਂ ਕਿਹਾ ਮੈਮ, ਮੈਂ ਵੀ ਵਾਪਸ ਆ ਰਹੀ ਹਾਂ ਹਜ਼ੂਰ ਸਾਹਿਬ ਤੋਂ, ਕੋਈ ਨਹੀਂ, ਮੈਂ ਆਪਣੇ ਪੰਚ ਨੂੰ ਭੇਜ ਕੇ ਪਤਾ ਕਰਵਾਉਂਦੀ ਹਾਂ। ਪੰਚ ਨੂੰ ਕਹਿੰਦੀ ਹਾਂ ਕਿ ਦੇਖੋ, ਜੇ ਕੰਮ ਚੱਲਦਾ ਆ, ਮੈਡਮ ਨੇ ਬੰਦ ਕਰਵਾਇਆ ਤਾਂ ਉਹਨੂੰ ਬੰਦ ਕਰਵਾਓ। ਫਿਰ ਮੈਂ ਆਪਣੇ ਪੰਚ ਗੁਰਜੀਤ ਸਿੰਘ ਨੂੰ ਫੋਨ ਕੀਤਾ, ਮੱਖਣ ਸਿੰਘ ਨੂੰ ਵੀ ਫੋਨ ਕੀਤਾ। ਇਹ ਕਹਿੰਦੇ ਮੈਂ ਬਾਹਰ ਆ ਪਿੰਡ ਤੋਂ। ਫਿਰ ਮੈਂ ਗੁਰਜੀਤ ਸਿੰਘ ਪੰਚ ਨੂੰ ਫੋਨ ਕੀਤਾ ਸੀ, ਉਹ ਕਹਿੰਦਾ ਕੋਈ ਨਹੀਂ, ਮੈਂ ਜਾ ਕੇ ਕਰਵਾ ਦਿੰਦਾ ਆ। ਅਤੇ ਫਿਰ ਮੇਰਾ ਪੰਚ ਗਿਆ ਵੀ ਸੀਗਾ। ਉਹ ਕਹਿੰਦੇ ਜਿਸ ਥਾਂ ਦਾ ਰੌਲਾ ਆ, ਅਸੀਂ ਉਸ ਥਾਂ ਵਿੱਚ ਕੰਮ ਨਹੀਂ ਕਰ ਰਹੇ, ਅਸੀਂ ਪਿੱਛੇ ਕੰਮ ਕਰ ਰਹੇ ਹਾਂ। ਉਹਨਾਂ ਨੇ ਮੇਰੇ ਪੰਚ ਨੂੰ ਇਹ ਜਵਾਬ ਦਿੱਤਾ।
ਜਦ ਕਿ ਜਿਹੜੀ ਵੀਡੀਓ ਸਾਡੇ ਕੋਲ ਆਈ ਹੈਗੀ ਆ, ਉਹਦੇ ਵਿੱਚ ਇਹ ਹੋ ਰਿਹਾ ਹੈਗਾ ਕਿ ਮਤਲਬ ਉਹ ਉਸ ਹੀ ਜਗ੍ਹਾ ਤੇ ਕੰਮ ਕਰ ਰਿਹਾ।
ਹਾਂਜੀ। ਹਾਂਜੀ, ਮਤਲਬ ਰੌਲਾ ਤਾਂ ਸਾਰੀ ਜਗ੍ਹਾ ਦਾ ਹੀ ਹੈ। ਜਦ ਤੱਕ ਸੀਗਾ ਵੀ ਉਹਨਾਂ ਨੂੰ ਕੰਮ ਰੋਕਣਾ ਚਾਹੀਦਾ ਸੀਗਾ, ਮੈਡਮ ਦੇ ਕਹਿਣ 'ਤੇ ਵੀ ਉਹਨਾਂ ਨੇ ਨਹੀਂ ਰੋਕਿਆ।
ਨਹੀਂ ਰੋਕਿਆ।
ਹਾਂਜੀ।
ਓਕੇ ਮੈਡਮ, thank
ਉਹਦਾ ਅਸੀਂ ਕੰਸਟਰਕਸ਼ਨ ਰੋਕ ਦਿੱਤੀ, ਉਹ ਅਸੀਂ ਕੋਈ ਇੱਟ ਨਹੀਂ ਲਾਈ ਦੁਬਾਰਾ।
ਤੇ
ਤੇ ਬਾਕੀ ਇਹ ਪੰਚਾਇਤ ਦੀ ਹੈਗੀ ਤਾਂ ਇਹ ਨਿਸ਼ਾਨਦੇਹੀ ਕਰਕੇ ਕਢਵਾ ਲੈਣ।
ਜਿਹੜੀ
ਉਹਦੇ ਬਾਰੇ ਨਿਸ਼ਾਨਦੇਹੀ ਕਰਵਾ ਲੈਣ ਬਸ ਲਾਲ ਲਕੀਰ ਦੇ ਅੰਦਰ।
ਜੇ ਮੈਨੂੰ ਦੱਸ, ਕੀ ਤੁਹਾਡੇ ਕੋਲ ਕੋਈ ਸਬੂਤ ਹੈ ਉਹਦਾ?
ਇਹ ਮਹਿੰਦਰ ਸਿੰਘ ਹੋਣਗੇ। ਨਹੀਂ, ਉਹ ਹਾਲੇ ਤੱਕ ਤਾਂ ਹੈ ਨਹੀਂ, ਦੇਖ ਲਵਾਂਗੇ।
ਜਦੋਂ
ਸ਼ਾਇਦ ਜੇ ਮਿਲ ਗਿਆ ਤਾਂ ਕਰਾਂਗੇ, ਨਹੀਂ ਤਾਂ ਲਾਲ ਲਕੀਰ ਦੇ ਅੰਦਰ ਤਾਂ ਕਬਜ਼ਾ ਹੁੰਦਾ।
ਤੇ ਅੰਦਰ ਵੀ ਇੱਕ ਪੰਚਾਇਤੀ ਹੁੰਦਾ ਥੋੜੀ ਜਿਹੀ ਲਿਖਤ ਉਹ ਹੈ।
ਨਹੀਂ ਉਹ।
ਉਹ-
ਦੇਖੋ, ਸਤਾਰਾਂ ਸੱਤ ਪੱਚੀ ਨੂੰ ਜਿਹੜੀ ਇਹਨਾਂ ਵੱਲੋਂ ਕੰਪਲੇਂਟ ਦਿੱਤੀ ਗਈ ਸੀਗੀ, ਮਜਾਰਾ ਡਿੰਗਰੀਆਂ ਪੰਚਾਇਤ ਵੀ ਅਸੀਂ ਬੁਲਾਈ ਸੀਗੀ ਅਤੇ ਸ਼ਿਕਾਇਤਕਰਤਾ ਵੀ ਬੁਲਾਏ ਸੀਗੇ। ਇਹਨਾਂ ਨੂੰ ਪੜਤਾਲ ਦੇ ਵਿੱਚ ਇਹੀ ਕਿਹਾ ਗਿਆ ਸੀ ਕਿ ਜਦ ਤੱਕ ਅਸੀਂ ਨਿਸ਼ਾਨਦੇਹੀ ਨਹੀਂ ਕਰਾਉਂਦੇ, ਤਦ ਤੱਕ ਇਹ ਸਾਬਿਤ ਨਹੀਂ ਹੁੰਦਾ ਕਿ ਨਜਾਇਜ਼ ਕਬਜ਼ਾ ਹੈ, ਕਿਹਦੀ ਜਗ੍ਹਾ ਹੈ, ਪੰਚਾਇਤ ਦੀ ਹੈ ਜਾਂ ਕਬਜ਼ਕਾਰ ਦੀ ਹੈਗੀ ਜਿਹੜਾ ਉੱਥੇ ਇਮਾਰਤ ਆਪਣੀ ਖੜ੍ਹੀ ਕਰ ਰਿਹਾ। ਹੁਣ ਅਸੀਂ ਜਦੋਂ ਇਹਨਾਂ ਨੂੰ ਪੰਚਾਇਤ ਨੇ ਸਾਨੂੰ ਦੱਸਿਆ ਕਿ ਇਹ ਉਸਾਰੀ ਜਿਹੜੀ ਹੈ ਗੁਰਦੇਵ ਸਿੰਘ ਵੱਲੋਂ ਬੰਦ ਨਹੀਂ ਕੀਤੀ ਗਈ।
ਤੁਸੀਂ ਬੰਦ ਕੀਤਾ ਸੀ?
ਅਸੀਂ ਹਾਂ, ਬੰਦ ਕਰਵਾ ਕਿਹਾ ਸੀ।
ਬੰਦ ਕਰਨ ਵਾਸਤੇ ਕਿਹਾ ਸੀਗਾ?
ਨਹੀਂ, ਅਸੀਂ ਉਹਨਾਂ ਨੂੰ ਜ਼ਬਾਨੀ ਫੋਨ ਵੀ ਕੀਤਾ ਸੀਗਾ ਅਤੇ ਜਿਸ ਦਿਨ ਇਹ ਪੜਤਾਲ ਵੀ ਹੋਈ ਸੀ, ਉਸ ਦਿਨ ਵੀ ਕਿਹਾ ਸੀਗਾ ਕਿ ਕੰਮ ਬੰਦ ਕਰ ਦਿਓ ਜਿੰਨ ਚਿਰ ਇਹ ਪੜਤਾਲ ਖਤ- ਖਤਮ ਨਹੀਂ ਹੁੰਦੀ, ਪਰ ਉਹਨਾਂ ਵੱਲੋਂ ਇੱਕ ਜਿਹੜਾ ਹੈਗਾ ਕੰਮ ਬੰਦ ਨਹੀਂ ਕੀਤਾ ਗਿਆ।
ਜੀ।
ਅਤੇ ਹੁਣ ਇਸੇ ਦੌਰਾਨ ਹੀ ਅਸੀਂ ਆਪਣੇ ਸੰਮਤੀ ਪਟਵਾਰੀ ਨੂੰ ਉਹਨਾਂ ਨੂੰ ਫੋਨ ਕਰਕੇ ਵੀ ਇੱਕ ਹਦਾਇਤ ਕੀਤੀ ਗਈ ਸੀ ਕਿ ਜਿੰਨੀ ਚਿਰ ਅਸੀਂ ਪੜਤਾਲ ਕੰਪਲੀਟ ਨਹੀਂ ਕਰਦੇ, ਉਨੀ ਚਿਰ ਆਪਣਾ ਕੋਈ ਵੀ ਕੰਮ ਨਾ ਚਲਾਇਆ ਜਾਵੇ। ਅਤੇ ਜੇ ਹੁਣ ਅੱਜ ਫਿਰ ਅਸੀਂ ਅੱਜ ਪੰਜ ਨੌ ਵੀਹ ਸੌ ਪੱਚੀ ਨੂੰ ਆਪਾਂ ਜਿਹੜਾ ਅੱਜ ਬੁਲਾਇਆ ਹੋਇਆ, ਇਹਨਾਂ ਵੱਲੋਂ ਜਿਹੜੀ ਪੰਚਾਇਤ ਤਾਂ ਹਾਜ਼ਰ ਹੋ ਗਈ ਹੈ, ਬਟ ਜਿਹੜਾ ਸ਼ਿਕਾਇਤਕਰਤਾ ਹੈ ਉਹ ਅਜੇ ਤੱਕ ਹਾਜ਼ਰ ਨਹੀਂ ਹੋਇਆ। ਇਹਨਾਂ ਦੇ ਬਿਆਨ ਅਸੀਂ ਨੋਟ ਕਰਨ ਉਪਰੰਤ ਜਿਹੜਾ ਹੈਗਾ ਉਹਨਾਂ ਨਾਲ ਵੀ ਕਰ ਲੈਂਦੇ ਗੱਲ, ਜੋ ਵੀ ਉਹਨਾਂ ਦੇ ਹੈਗੇ ਆਪਾਂ ਬਿਆਨ ਨੋਟ ਕਰ ਲੈਂਦੇ।
ਜੀ। ਜੀ।
ਉਹਨਾਂ ਦੇ ਬਿਆਨ ਨੋਟ ਕਰਨ ਉਪਰੰਤ ਜਿਹੜਾ ਗੁਰਦੇਵ ਸਿੰਘ ਕਾਨਗੋ ਹੈਗਾ, ਉਹ ਵੀ ਕਹਿ ਰਹੇ ਅਸੀਂ ਆ ਰਹੇ ਹੈਗੇ ਹਾਂ। ਇਹਨਾਂ ਨੂੰ ਆਪਸ 'ਚ ਬਿਠਾ ਕੇ ਅਸੀਂ ਦੇਖਦੇ ਹਾਂ, ਜੇ ਤਾਂ ਮੰਨਦਾ ਹੋਇਆ ਕਿ ਮੈਂ ਜਿਹੜਾ ਹੈਗਾ ਪੰਚਾਇਤੀ ਜ਼ਮੀਨ ਦੇ ਵਿੱਚ ਹੀ ਜਗ੍ਹਾ 'ਚ ਛੱਤ ਰਿਹਾ, ਤਾਂ ਫਿਰ ਗੱਲਬਾਤ ਕਰਦੇ ਹਾਂ, ਜੇ ਉਹ ਹਟ ਜਾਏਗਾ, ਕੰਮ ਬੰਦ ਕਰ ਲਏਗਾ ਤਾਂ ਠੀਕ ਹੈ, ਨਹੀਂ ਤਾਂ ਫਿਰ ਅਸੀਂ ਦੂਜੀ ਕਾਰਵਾਈ ਸ਼ੁਰੂ ਕਰਾਂਗੇ। ਅਸੀਂ ਅੱਜ ਉਹਨਾਂ ਦੇ ਬਿਆਨ ਨੋਟ ਕਰਾਂਗੇ ਕਿ ਉਹਨਾਂ ਨੇ ਕਿਉਂ ਨਹੀਂ ਸਾਡਾ ਕਹਿਣਾ ਮੰਨਿਆ। ਉਸ ਉਪਰੰਤ ਜਿਹੜਾ ਹੈਗਾ ਅਸੀਂ ਫਿਰ ਐਸਐਚਓ ਨੂੰ ਆਪਾਂ ਲਿਖ ਦਾਂਗੇ, ਜੋ ਕਾਰਵਾਈ ਬਣਦੀ ਹੋਈ ਆਪੇ ਐਸਐਚਓ ਸਾਹਿਬ ਕਰਨਗੇ।